ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸਭ ਨੇ ਵੇਖਿਆ ਹੈ ਕਿ ਕੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਹੁਕਮਾਂ ਨੂੰ, ਸਾਰੇ ਆਦੇਸ਼ਾਂ ਨੂੰ ਦਰਕਨਾਰ ਕਰਦਿਆਂ ਹੋਇਆਂ ਉਹ ਹੋਇਆ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ, ਜਿਸ ਨੂੰ ਕੌਮ ਨੇ ਨੁਮਾਇੰਦਗੀ ਦਿੱਤੀ ਹੈ, ਸੇਵਾ ਦਿੱਤੀ ਹੈ, ਜਾਂ ਸਮੁੱਚੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਸਨ, ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ 2 ਤਰੀਕ ਦਾ ਹੁਕਮ ਫੈਸਲਾ ਇਨ ਬਿਨ ਮੰਨਦੇ ਸਨ ਤੇ ਅਗਾਂਹ ਵਾਸਤੇ ਵੀ ਸੁਚੇਤ ਕਰ ਰਹੇ ਸਨ ਤੇ ਪਿੱਛੇ ਵੀ ਜੋ ਕੁਝ ਹੋ ਰਿਹਾ ਸੀ ਉਹ ਦੱਸ ਰਹੇ ਸੀ ਕਿ ਆਹ ਜੋ ਕੁਝ ਹੋ ਰਿਹਾ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ, ਏਜੰਸੀਆਂ ਦੀ ਸ਼ਹਿ ਤੇ ਹੋ ਰਿਹਾ। ਪਰ ਕਈ ਭਰਾ ਇਤਰਾਜ਼ ਕਰਦੇ ਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀਆਂ ਦਾ ਕੋਈ ਸਾਡਾ ਨਿੱਜੀ ਵਿਰੋਧ ਨਹੀਂ, ਨਿੱਜੀ ਰੰਜਿਸ਼ ਨਹੀਂ, ਵੈਰ ਨਹੀਂ, ਸਤਿਕਾਰਯੋਗ ਨੇ, ਸਨਮਾਨਯੋਗ ਨੇ। ਸਰਕਾਰਾਂ ਨਾਲ ਸਾਂਝ ਰੱਖਣੀ ਵੀ ਕੋਈ ਮਾੜੀ ਗੱਲ ਨਹੀਂ। ਉਹ ਆਪ ਕਹਿ ਰਹੇ ਹੈ ਕਿ ਸਾਡੀ ਸਰਕਾਰਾਂ ਨਾਲ ਸਾਂਝ ਹੈ, ਵਧੀਆ ਗੱਲ ਹੈ, ਸਾਂਝ ਰੱਖਣੀ ਕੋਈ ਮਾੜੀ ਗੱਲ ਨਹੀਂ। ਪਰ ਜਦੋਂ ਸਰਕਾਰਾਂ ਗਲਤ ਕੰਮ ਕਰਾ ਲੈਂਦੀਆਂ ਨੇ, ਕਰਾਉਂਦੀਆਂ ਨੇ, ਤਾਂ ਉਹ ਜੇ ਅਸੀਂ ਸੰਗਤ ਦੇ ਸਾਹਮਣੇ ਰੱਖਦੇ ਹਾਂ ਤਾਂ ਕਈ ਵਾਰੀ ਆਪਾਂ ਸਮਝਦੇ ਹਾਂ ਖਬਨੀ ਨਿੱਜੀ ਰੰਜਿਸ਼ ਹੈ, ਜੈਲਸੀ ਹੈ। ਜਿਸ ਤਰ੍ਹਾਂ ਪਿਛਲੇ ਸਮਿਆਂ 'ਚ ਵੇਖਿਆ, ਖਾਸ ਕਰ ਇਸ ਸੈਂਟਰ ਸਰਕਾਰ ਦੀ ਜੋ ਆਦਤ ਹੈ, ਜੋ ਸੁਭਾਅ ਆ ਕਿ ਕਿਸ ਤਰ੍ਹਾਂ ਉਹ ਧਾਰਮਿਕ ਜਾਂ ਉਹ ਸੰਸਥਾਵਾਂ ਨੂੰ ਜਿਨ੍ਹਾਂ ਨੇ ਇਨਸਾਫ ਦੇਣਾ ਹੁੰਦਾ ਹੈ, ਜਿਨ੍ਹਾਂ ਤੋਂ ਲੋਕਾਂ ਨੂੰ ਆਸ ਤੇ ਉਮੀਦ ਹੁੰਦੀ ਹੈ, ਉਹਨਾਂ ਸੰਸਥਾਵਾਂ ਦੀ ਦੁਰਵਰਤੋਂ ਕਰਦੇ ਹੈ। ਬਾਬਰੀ ਮਸਜਿਦ ਦੇ ਮਸਲੇ ਤੇ ਤੁਸੀਂ ਵੇਖਿਆ, ਜਿਸ ਜੱਜ ਤੋਂ ਫੈਸਲਾ ਕਰਵਾਇਆ, ਉਸ ਤੋਂ ਬਾਅਦ ਉਸ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਗਿਆ। ਫਿਰ ਜਦੋਂ ਕਲੀਅਰ ਹੈ ਕਿ ਫੈਸਲਾ ਫੇਅਰ ਨਹੀਂ, ਸੱਚ ਨਹੀਂ, ਕਿਉਂਕਿ ਉਸ ਨੂੰ ਲਾਲਚ ਦਿੱਤੀ ਗਈ ਜਿਸ ਤੋਂ ਉਮੀਦ ਸੀ। ਇਸੇ ਤਰ੍ਹਾਂ 1925 ਐਕਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਟੈਂਡ ਕਰਦਾ ਹੈ, ਉਸ ਦੀਆਂ ਧੱਜੀਆਂ ਉਡਾ ਕੇ ਪਾਰਲੀਮੈਂਟ 'ਚ ਐਕਟ ਚੇਂਜ ਕਰਨ ਤੋਂ ਬਿਨਾਂ ਸੁਪਰੀਮ ਕੋਰਟ ਦੇ ਜੱਜ ਤੋਂ, ਜਿਸ ਤੋਂ ਸਾਡੀ ਸ਼੍ਰੋਮਣੀ ਕਮੇਟੀ ਤੁੜਵਾਈ ਇਸ ਸਰਕਾਰ ਨੇ, ਉਸ ਦਾ ਬੈਕਗ੍ਰਾਉਂਡ ਵੀ ਪਤਾ ਕਿ ਸਿੱਧਾ ਬੀਜੇਪੀ ਨਾਲ ਸਾਂਝ ਹੈ। ਸਾਡੇ ਧਾਰਮਿਕ ਆਗੂ ਸਾਹਿਬਾਨ ਜਦੋਂ ਸਿੰਘ ਸਾਹਿਬ ਕਹਿੰਦੇ ਸੀ ਕਿ ਬੀਜੇਪੀ ਨਾਲ ਸਾਂਝ ਹੈ, ਉਹ ਡਰ ਸੀ ਕਿ ਕਿਸ ਤਰ੍ਹਾਂ ਕਿ ਸਾਡੀ ਸੰਸਥਾ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਵਾਲੀਆਂ ਤਾਕਤਾਂ ਦੇ ਕਈ ਵਾਰੀ ਪ੍ਰਭਾਵ ਚ ਆ ਕੇ ਜਾਂ ਅਣਜਾਣਪਣੇ ਚ ਜਾਂ ਜਾਣਬੁੱਝ ਕੇ ਜਾਂ ਸਾਜ਼ਿਸ਼ ਅਧੀਨ ਕਿ 2 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬੰਦੀ ਛੋੜ ਦਿਵਸ ਤੇ ਵੀ ਆਵਾਜ਼ ਆ ਰਹੀ ਹੈ ਕਿ ਪੰਥ ਨੂੰ ਤਕੜਾ ਕਰੋ, ਰਾਜਸੀ ਜਮਾਤ ਅਕਾਲੀ ਦਲ ਨੂੰ ਤਕੜਾ ਕਰੋ। ਪਰ ਆਪਾਂ ਕਿਹੜੇ ਪਾਸੇ ਤੁਰੇ ਆ? ਇੱਕ ਪਾਸੇ ਆਪਾਂ ਪਤਿਤ ਬੰਦੇ ਨੂੰ ਸਜ਼ਾ ਵੀ ਨਹੀਂ ਅਕਾਲ ਤਖਤ ਸਾਹਿਬ ਤੋਂ ਲੱਗਦੀ, ਸਭ ਨੂੰ ਪਤਾ ਹੈ, ਨਹੀਂ ਲਾਈ, ਠੀਕ ਹੈ ਮਰਿਆਦਾ। ਪਰ ਦੂਜੇ ਪਾਸੇ ਪਤਿਤ ਬੰਦੇ ਨੂੰ ਆਪਾਂ ਕੱਲ੍ਹ ਹੀ ਦੋ ਰੰਗੀ ਦਾੜ੍ਹੀ ਵੇਖੀ ਹੈ, ਅਯਾਲੀ ਸਾਹਿਬ ਨੂੰ ਕਮੇਟੀ 'ਚ ਪਾਉਣੇ ਆ, ਅੱਜ ਵੀ ਗੁਰਮਤਿ ਦਾ ਧਾਰਨੀ ਨਹੀਂ ਹੋਇਆ। ਇੱਕ ਪਾਸੇ ਪਤਿਤ ਨੂੰ ਆਪਾਂ ਜੱਫੀਆਂ, ਜਿਹਨੂੰ ਸਜ਼ਾ ਨਹੀਂ ਲਾਈ, ਦਿੱਲੀ ਜਾ ਕੇ ਜੱਫੀਆਂ ਪਾ ਰਹੇ ਆ, ਕਿਉਂਕਿ ਉਹ ਸਰਕਾਰ ਦਾ ਬੰਦਾ, ਸੈਂਟਰ ਦਾ ਬੰਦਾ, ਬੀਜੇਪੀ ਦਾ ਬੰਦਾ, ਮੰਤਰੀ ਆ, ਹਰਿਆਣਾ ਦਿੱਲੀ ਦੇ ਵਿੱਚ ਐਮਐਲਏ ਆ। ਇੱਕ ਪਾਸੇ ਉਹਨੂੰ ਜੱਫੀਆਂ ਪਾ ਰਹੇ ਆ, ਦੂਜੇ ਪਾਸੇ ਸਜ਼ਾ ਸੇਵਾ ਵੀ ਨਹੀਂ ਲਾਉਂਦੇ।
ਇਆਲੀ ਸਾਹਿਬ ਨੂੰ ਕਮੇਟੀ 'ਚ ਪਾ ਲਿਆ ਕਿਉਂਕਿ ਗੁਰਮਤਿ ਦਾ ਧਾਰਨੀ ਨਹੀਂ, ਪਤਿਤ ਹੈ। ਤੇ ਫੇਰ ਆਪਾਂ ਕੱਲ ਪਰਚੀ ਕਟਾਈ। ਧਾਰਮਿਕ ਆਗੂ ਜੋੜਦੇ ਹੁੰਦੇ ਆ, ਜੋ ਸਾਡੀ ਕੌਮ ਦੇ ਪ੍ਰਚਾਰਕ ਹੁੰਦੇ ਆ, ਸਾਬਕਾ ਜਥੇਦਾਰ, ਮੌਜੂਦਾ ਜਥੇਦਾਰ ਕੌਮ ਨੂੰ ਜੋੜਦੇ ਆ। ਪਰ ਤੁਸੀਂ ਨਵਾਂ ਚੁੱਲ੍ਹਾ ਸ਼ੁਰੂ ਕੀਤਾ ਤੇ ਪਰਚੀ ਕਰਵਾਈ, ਉਹ ਵੀ ਸਾਡੇ ਭਰਾ ਤੋਂ ਵੀ ਗੁਰਮਤਿ ਦਾ ਧਾਰਨੀ ਨਹੀਂ, ਤੁਸੀਂ ਵੇਖਿਆ ਉਹ ਵੀ ਪਤਿਤ ਹੈ। ਸੋ ਇਸ ਕਰਕੇ ਕਿਹੜੇ ਪਾਸੇ ਜਾ ਰਹੇ ਆ, ਮੈਸੇਜ ਕੀ ਦੇ ਰਹੇ ਆ? ਗੱਲ ਤਾਂ ਸਿੱਖੀ ਤਕੜੀ ਕਰਨ ਦੀ ਕਰ ਰਹੇ ਆ, ਗੁਰਮਤਿ ਨੂੰ ਤਕੜਾ ਕਰਨ ਦਾ ਕਰ ਰਹੇ ਆ, ਤੇ ਇੱਕ ਦੂਜੇ ਪਾਸੇ ਆਪਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਉਲਟ ਜਾ ਕੇ ਕਿਤੇ ਵੀ ਇਹ ਨਹੀਂ ਹੈਗਾ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਬਣੀ ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਜਿਹਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਹੈ। ਉਹ ਸਾਰੇ ਛਿੱਕੇ ਤੋੜ ਤੇ ਸਾਡੇ ਕੋਲੇ ਕੋਈ ਤੁਸੀਂ ਵੇਖਿਆ ਇਹ ਲਿਖਤੀ ਨਹੀਂ ਹੈਗਾ ਕਿ 5 ਮੈਂਬਰੀ ਕਮੇਟੀ ਭਰਤੀ ਕਰੋ। ਤੇ ਖਾਸ ਗੱਲ ਤੁਸੀਂ ਵੇਖਿਆ ਕੱਲ ਕਿ ਜੇ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਸੀ ਤਾਂ ਕਿਸੇ ਵੀ ਅਕਾਲ ਤਖਤ ਸਾਹਿਬ ਦੇ ਨੁਮਾਇੰਦੇ ਨੇ, ਗ੍ਰੰਥੀ ਸਿੰਘ ਨੇ, ਹੈੱਡ ਗ੍ਰੰਥੀ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਗ੍ਰੰਥੀ ਸਿੰਘ ਨੇ ਜਾਂ ਹੈੱਡ ਗ੍ਰੰਥੀ ਨੇ, ਸੇਵਾਦਾਰ ਨੇ, ਕੀ ਉਹ ਕਮੇਟੀ ਨੂੰ ਸਰੋਪਾ ਦਿੱਤਾ, ਸਨਮਾਨ ਦਿੱਤਾ? ਕਿਉਂ ਨਹੀਂ ਦਿੱਤੇ ਸਰੋਪੇ ਉਹ ਕਮੇਟੀ ਨੂੰ? ਕਿਉਂਕਿ ਗੁਰਮਤਿ ਦੇ ਧਾਰਨੀ ਨਹੀਂ, ਮਨਮਤ ਨੇ, ਪਤਿਤ ਨੇਗੇ। ਸੋ ਇਸ ਕਰਕੇ ਫਿਰ ਆਪਾਂ ਆਪਦੇ ਸਰੋਪੇ ਲਿਜਾ ਕੇ ਆਪਦੇ ਬੰਦਿਆਂ ਨੂੰ ਫਸੀਲ ਤੇ ਖੜੇ ਕਰਕੇ ਮਰਿਆਦਾ ਭੰਗ ਕਰਕੇ ਆਪ ਹੀ ਸਰੋਪੇ ਪਾ ਕੇ ਕਿਸ ਹੱਦ ਤੱਕ ਆਪਾਂ ਸੰਸਥਾਵਾਂ ਦਾ, ਮਰਿਆਦਾਵਾਂ ਦਾ ਘਾਣ ਕਰਾਂਗੇ? ਸੋ ਇਹ ਕੌਮ ਸੁਚੇਤ ਹੋਵੇ। ਮਤਲਬ ਹੁਣ ਤੁਸੀਂ ਜੇ ਪਤਾ ਸੀ ਕਿ ਇਹ ਇੱਕ ਬਾਗੀ ਧੜਾ, ਇਹ ਧੜੇ ਨੂੰ ਤਕੜਾ ਕਰਨ ਵਾਸਤੇ ਤੁਸੀਂ ਸਾਰੀ ਕੌਮ ਦੇ ਮਰਿਆਦਾ ਪਰੰਪਰਾਵਾਂ ਨੂੰ ਛਿੱਕੇ ਤੇ ਟੰਗਤਾ, ਤੇ ਕੀ ਭਵਿੱਖ 'ਚ ਹੁਣ ਇਹ ਐਲਾਨ ਕਰੋਗੇ ਵੀ ਇਹ ਕਮੇਟੀ ਵਾਲੀ ਭਰਤੀ ਵਾਲੀ ਸਿੱਖ ਨੇ, ਦੂਜੇ ਸਾਰੇ ਸਿੱਖ ਹੀ ਨਹੀਂ ਦੂਜੀਆਂ ਪਾਰਟੀਆਂ 'ਚ? ਕੀ ਤੁਸੀਂ ਇਹ ਕਹੋਗੇ ਵੀ ਅਕਾਲ ਤਖਤ ਦਾ ਮੈਂ ਸਾਬਕਾ ਜਥੇਦਾਰ ਹਾਂ ਤੇ ਮੈਂ ਹੁਕਮ ਕਰਦਾ ਕਿ ਇਸੇ ਕਮੇਟੀ ਦੀ ਪਾਰਟੀ ਨੂੰ ਵੋਟ ਪਾਇਓ, ਦੂਜੀ ਨੂੰ ਵੋਟ ਜੇ ਪਾਓਗੇ ਸਿੱਖ ਨਹੀਂ ਹੈਗੇ ਤੁਸੀਂ? ਕਿਸ ਹੱਦ ਤੱਕ ਕੱਲ ਤੁਸੀਂ ਵੇਖਿਆ ਹੋਰ ਪਾਰਟੀਆਂ ਸੰਸਥਾਵਾਂ ਵੱਲੋਂ ਵੀ ਇਹ ਜੋ ਆਉਣ ਲੱਗੇ ਐਲਾਨ ਕਿ ਅਸੀਂ ਤਾਂ ਆਪ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼ੁਰੂ ਕਰਾਂਗੇ, ਸਭ ਦਾ ਸਾਂਝਾ, ਹਾਂ ਸਭ ਦਾ ਸਾਂਝਾ। ਜਿਹੜੇ ਗੁਰਮਤਿ ਦੇ ਧਾਰਨੀ ਨਹੀਂ ਹੈਗੇ, ਮੈਂ ਇਹ ਨਹੀਂ ਕਹਿੰਦਾ ਉਹ ਸਿੱਖ ਨਹੀਂ, ਉਹ ਸਾਡੇ ਭਰਾ ਨੇ, ਸਭ ਤੋਂ ਵੱਧ ਸਨਮਾਨ ਸਤਿਕਾਰਯੋਗ ਹੈ, ਪਰ ਕੋਈ ਮਰਿਆਦਾ ਵੀ ਹੁੰਦੀ ਹੈ ਨਾ, ਪਰੰਪਰਾ ਵੀ ਹੁੰਦੀ ਹੈ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਉਪਦੇਸ਼ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਤੋਂ ਆਪ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ, ਕਹਿਣ ਦਾ ਭਾਵ ਹਰ ਇੱਕ ਸਿੱਖ ਨੂੰ ਸੰਦੇਸ਼ ਦਿੱਤਾ। ਚਲੋ ਜੇ ਨਹੀਂ ਛਕਿਆ, ਨਹੀਂ ਛਕਦੇ, ਉਹ ਵੀ ਸਤਿਕਾਰਯੋਗ ਹੈ, ਪਰ ਮਰਿਆਦਾਵਾਂ ਪਰੰਪਰਾਵਾਂ ਤਾਂ ਧਿਆਨ ਤਾਂ ਰੱਖੀਏ। ਸੋ ਇਸ ਕਰਕੇ ਸਾਰੀ ਗੱਲ ਕੱਲ ਸਾਹਮਣੇ ਆ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ, ਪਾੜਨ ਵਾਸਤੇ, ਤੋੜਨ ਵਾਸਤੇ ਸਾਜ਼ਿਸ਼ਾਂ ਕੀਤੀਆਂ ਜੋ ਮੰਦਭਾਗੀਆਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਕੂਕਰ ਹਾਂ ਤੁਹਾਡੇ ਕੌਮ ਦੇ, ਪੰਥ ਦੇ, ਗੁਰੂ ਦੇ, ਸਾਡਾ ਫਰਜ਼ ਹੈ ਹੋਕਾ ਦੇਣਾ। ਜਿਸ ਤਰ੍ਹਾਂ ਬਾਬਰੀ ਮਸਜਿਦ ਵਾਲੇ ਜੱਜ ਨਾਲ ਦਾ ਹੋਇਆ, ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਤੋੜਨ ਵਾਲੇ ਜੱਜ ਨੇ ਕੀਤਾ, ਐਂ ਸਿੰਘ ਸਾਹਿਬ ਜੀ ਕਿਤੇ ਉਹਨਾਂ ਦੀਆਂ ਲੀਹਾਂ ਤੇ ਚੱਲ ਕੇ ਸਾਡੀ ਸਿੱਖ ਕੌਮ 'ਚ ਪਾੜਾ ਪਾਉਣ ਦੀਆਂ ਸਾਜ਼ਿਸ਼ਾਂ ਤਾਂ ਨਹੀਂ ਕਰ ਰਹੇ, ਗੁੰਮਰਾਹ ਤਾਂ ਨਹੀਂ ਹੋ ਰਹੇ ਜਾਂ ਸਾਜ਼ਿਸ਼ ਅਧੀਨ। ਸੋ ਇਸ ਕਰਕੇ ਕੌਮ ਸੁਚੇਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।